Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜੇ ਵੀ ਲੋਕ, ਕਈ ਲੋਕ ਐਸੇ ਆ ਜਿਨ੍ਹਾਂ ਨੂੰ ਇਹਨਾਂ ਬਾਰੇ ਨਹੀਂ ਪਤਾ ਹੁੰਦਾ। ਜਦੋਂ ਆਪਾਂ ਕਿਸੇ ਵੀ ਸੁਨਸਾਨ ਜਗ੍ਹਾ ਜਾਂਦੇ ਹਾਂ ਜਿੱਥੇ ਦਰਿਆ ਹੁੰਦਾ, ਪਾਣੀ ਚੱਲਦਾ ਹੁੰਦਾ, ਉੱਥੇ ਆਪਾਂ ਕੋਈ ਵਾਸ਼ਰੂਮ ਕਰ ਦਿੰਦਾ ਅਤੇ ਉਸ ਤੋਂ ਬਾਅਦ ਜਿਹੜੀਆਂ ਘਟਨਾਵਾਂ ਬੰਦੇ ਨਾਲ ਹੁੰਦੀਆਂ, ਉਹਦੇ ਵਿੱਚ ਜ਼ਿਕਰ ਕਰਾਂਗਾ ਕਿ ਕਿਉਂ ਭੁੱਲ ਕੇ ਵੀ ਕਦੀ ਵੀ ਇਸ ਜਗ੍ਹਾ ਦੇ ਉੱਤੇ ਬਾਥਰੂਮ ਨਹੀਂ ਕਰਨਾ। ਸੋ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਕਾਫੀ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਬਹੁਤ ਬਹੁਤ ਕਾਫੀ ਲੋਕਾਂ ਨੂੰ ਤਾਂ ਪਤਾ ਹੀ ਹੈ, ਬਹੁਤ ਜ਼ਿਆਦਾ ਕੁਝ ਜਾਣਦੇ ਆ, ਕੁਝ ਨਹੀਂ ਵੀ ਜਾਣਦੇ। ਜਿਹੜੇ ਜਾਣਦੇ ਆ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ, ਜਿਹੜੇ ਨਹੀਂ ਜਾਣਦੇ ਉਹਨਾਂ ਬਾਰੇ ਹੀ ਅੱਜ ਇਸ ਵੀਡੀਓ ਦਾ ਸਾਡਾ ਮਕਸਦ ਹੈ ਪਾਉਣ ਦਾ। ਕਿਉਂ ਕਰਕੇ ਇਸ ਤਰ੍ਹਾਂ ਦੇ ਮੈਂ ਕੇਸ ਬਹੁਤ ਦੇਖ ਚੁੱਕਾ ਹਾਂ, ਮੇਰੇ ਸਾਹਮਣੇ ਕੇਸ ਦੋ ਤਿੰਨ ਆ ਚੁੱਕੇ ਨੇ ਔਰ ਬਹੁਤ ਸਾਰੇ ਕੇਸ ਇੱਦਾਂ ਦੇ ਪਏ ਵੀ ਹੋਏ ਜਿਨ੍ਹਾਂ ਨੂੰ ਸਮਝ ਹੀ ਨਹੀਂ ਹਜੇ ਤੱਕ ਆਈ। ਔਰ ਜੇ ਤੁਹਾਡੇ ਨਾਲ ਵੀ ਇੱਦਾਂ ਦੀ ਚੀਜ਼ ਹੋਈ ਹੈ ਤਾਂ ਉਹ ਕਿੱਦਾਂ ਤੁਸੀਂ ਬਚਾਅ ਕਰਨਾ ਹੈ, ਤਾਂ ਤੁਸੀਂ ਕਿੱਦਾਂ ਆਪਣੀ ਭੁੱਲ ਨੂੰ ਬਖਸ਼ਾਉਣਾ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਲੈ ਸਕਦੇ ਹੋ, ਤੁਹਾਨੂੰ ਪਤਾ ਚੱਲੇਗਾ। ਸੋ ਦੋਸਤੋ, ਜਿਸ ਤਰ੍ਹਾਂ ਹੁਣ ਗੱਲ ਕੀਤੀ ਜਾਵੇ ਕਿ ਅਣਜਾਣਪੁਣੇ ਦੇ ਵਿੱਚ ਗਲਤੀ ਹੋਈ ਹੁੰਦੀ ਜਿਹੜੀ, ਉਹਦੀ ਜਿਹੜੀ ਸਜ਼ਾ ਹੈ ਬਹੁਤ ਕਈ ਵਾਰ ਭਿਅੰਕਰ ਮਿਲ ਜਾਂਦੀ ਹੈ, ਜਿਹਦਾ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਸੋ ਕਈ ਵਾਰ ਬੱਚੇ, ਬਜ਼ੁਰਗ, ਕੋਈ ਵੀ ਇਨਸਾਨ ਜਦੋਂ ਕੋਈ ਬਾਹਰ ਕਿਤੇ ਬਾਹਰਲੀ ਪਲੇਸ 'ਤੇ ਗਿਆ ਹੋਵੇ ਜਾਂ ਕਿਤੇ ਵੀ ਗਿਆ ਹੋਵੇ, ਕਾਹਲੀ ਕਾਹਲੀ ਦੇ ਵਿੱਚ ਜਦੋਂ ਵਾਸ਼ਰੂਮ ਆਉਂਦਾ ਆ, ਉਹ ਨੱਠ ਕੇ ਦੇਖਦਾ ਨਹੀਂ, ਜਗ੍ਹਾ ਨਹੀਂ ਬੰਦਾ ਦੇਖਦਾ, ਸਿੱਧਾ ਕਰਨ ਜਾ ਕੇ ਉੱਥੇ ਵਾਸ਼ਰੂਮ ਕਰਨ ਲੱਗ ਪੈਂਦਾ ਆ। ਔਰ ਇੱਕ ਇੱਦਾਂ ਦਾ ਹੀ ਕੇਸ ਹੋਇਆ ਸਾਡੇ ਨਾਲ, ਹੁਣ ਥੋੜ੍ਹੇ ਦਿਨ ਪਹਿਲਾਂ ਕਿਸੇ ਦਾ ਕੇਸ ਆਇਆ ਸੀਗਾ ਕਿ ਇੱਕ ਲੜਕੇ ਨੇ ਜਿਹੜੀ ਨਹਿਰ ਦੇ ਕੰਢੇ ਦੇ ਉੱਤੇ ਵਾਸ਼ਰੂਮ ਕਰ ਦਿੱਤਾ ਸੀਗਾ। ਵਾਸ਼ਰੂਮ ਕੀਤਾ ਅਤੇ ਵਾਸ਼ਰੂਮ ਕਰਨ ਤੋਂ ਬਾਅਦ ਉਹ ਬੱਚਾ ਜਦੋਂ ਘਰ ਗਿਆ, ਘਰ ਜਾਣ ਤੋਂ ਬਾਅਦ ਉਹਦੇ ਨਾਲ ਅਜੀਬ ਘਟਨਾਵਾਂ ਹੋਣ ਲੱਗ ਪਈਆਂ। ਉਹਦੇ ਅੰਦਰੋਂ ਅਲੱਗ-ਅਲੱਗ ਆਵਾਜ਼ਾਂ ਦੇ ਵਿੱਚ ਇਨਸਾਨ ਬੋਲਣੇ ਸ਼ੁਰੂ ਹੋ ਗਏ। ਕੋਈ ਕੋਈ ਆਵਾਜ਼ 'ਚ ਗੱਲ ਕਰਦਾ ਸੀ, ਕੋਈ ਕੁਛ ਬੋਲਦਾ ਸੀ, ਕੋਈ ਕੁਛ ਬੋਲਦਾ ਸੀ। ਕਿਸੇ ਨੂੰ ਲੱਗਾ ਕਿ ਇਹਨੂੰ ਕੁਛ ਇਸ ਤਰ੍ਹਾਂ ਦੀ ਗੱਲ ਹੋ ਗਈ ਆ, ਕੋਈ ਕੋਈ ਚੀਜ਼ ਚਿੰਬੜ ਗਈ ਆ ਜਾਂ ਫਿਰ ਕੋਈ ਇੱਦਾਂ ਦਾ ਬੁਰਾ ਸਾਇਆ ਕਿਤੋਂ ਲੱਗ ਗਿਆ ਆ। ਅਤੇ ਉਹਨਾਂ ਨੇ ਕਾਫੀ ਜਗ੍ਹਾ 'ਤੇ ਦਿਖਾਇਆ ਪਰ ਉਹ ਬੱਚੇ ਨੂੰ ਆਰਾਮ ਨਹੀਂ ਆਇਆ।
ਜਦੋਂ ਬੱਚੇ ਦੀ ਜ਼ਿਆਦਾ ਸਿਹਤ ਖਰਾਬ ਹੋਣ ਲੱਗ ਪਈ, ਸਿਹਤ ਜ਼ਿਆਦਾ ਵਿਗੜ ਗਈ, ਬੱਚਾ ਬਿਲਕੁਲ ਮੰਜੇ 'ਤੇ ਪੈ ਗਿਆ, ਪੂਰਾ ਸਰੀਰ ਜਿਹੜਾ ਆ ਉਹ ਵੀ ਲੱਤਾਂ ਪੈਰ ਜਿਹੜੇ ਸੀਗੇ, ਲੱਤ ਪੈਰ ਜਿਹੜੇ ਚੱਲਣੇ ਬੰਦ ਹੋ ਗਏ। ਅਤੇ ਜਦੋਂ ਇਹ ਚੀਜ਼ ਹੋਈ, ਫਿਰ ਉਹ ਸੋਚਣ ਲੱਗ ਪਏ ਵੀ ਬੱਚੇ ਨਾਲ ਇੱਦਾਂ ਹੋਇਆ ਕਿਉਂ, ਇਹ ਕਾਰਨ ਕੀ ਹੈ। ਤਾਂ ਕਿਸੇ ਨੇ ਫਿਰ ਜਦੋਂ ਕੋਈ ਕਿਸੇ ਪੈਗੰਬਰ, ਕੋਈ ਪੀਰ, ਜਿਹੜੇ ਮੰਨਣ ਵਾਲੇ ਪੀਰਾਂ ਨੂੰ ਮੰਨਣ ਵਾਲੀ ਸਰਕਾਰਾਂ ਜਿਹੜੇ ਗੱਦੀ ਲਾਉਂਦੇ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਅਤੇ ਜਦੋਂ ਉਹਨਾਂ ਨੇ ਧਿਆਨ ਮਾਰਿਆ, ਉਹ ਕਹਿੰਦੇ ਕਿ ਤੁਹਾਡੇ ਬੱਚੇ ਨੇ ਨਹਿਰ ਦੇ ਕੰਢੇ ਉੱਤੇ ਜਾ ਕੇ ਬਾਥਰੂਮ ਕੀਤਾ ਸੀਗਾ, ਪਿਸ਼ਾਬ ਕੀਤਾ ਸੀ। ਨਹਿਰ ਦੇ ਕੰਢੇ ਉੱਤੇ ਖਵਾਜਾ ਸਾਹਿਬ ਵਿਚਰਨ ਕਰਦੇ ਆ, ਖਵਾਜਾ ਪੀਰ ਜੀ ਵਿਚਰਨ ਕਰਦੇ ਆ। ਖਵਾਜਾ ਪੀਰ ਜੀ ਨੂੰ ਨਹਿਰ ਦੇ ਕੰਢੇ 'ਤੇ ਜਾ ਕੇ ਲੋਕ ਆਪਣੇ ਕੋਈ ਦਲੀਏ ਪਾਉਂਦੇ, ਆਪਣੀਆਂ ਭੁੱਲਾਂ ਬਖਸ਼ਾਉਂਦੇ ਨੇ। ਅਤੇ ਇਹ ਤਾਂ ਉੱਥੇ ਭੁੱਲ ਕਰ ਆਇਆ, ਅਤੇ ਤੁਸੀਂ ਉੱਥੇ ਜਾ ਕੇ ਇਹਦੀ ਭੁੱਲ ਬਖਸ਼ਾਓ ਅਤੇ ਉਹੀ ਇਹਨਾਂ ਦੀ ਜਿਹੜੀ ਭੁੱਲ ਹੈ ਉਹ ਬਖਸ਼ਣਗੇ। ਸੋ ਜਿਹੜੇ ਪਰਿਵਾਰ ਵਾਲੇ ਸੀ, ਉਹਨਾਂ ਨੇ ਉਸੇ ਜਗ੍ਹਾ 'ਤੇ ਜਾ ਕੇ ਫਿਰ ਉੱਥੇ ਆਪਣੀ ਭੁੱਲ ਚੁੱਕ ਮੰਨੀ ਅਤੇ ਖਵਾਜਾ ਸਾਹਿਬ ਜੀ ਦਾ ਦਲੀਆ ਅਤੇ ਨਿਆਜ਼ ਵਗੈਰਾ ਦੇ ਕੇ ਉੱਥੇ ਭੁੱਲ ਬਖਸ਼ਾਈ ਆਪਣੀ। ਫਿਰ ਉਸ ਤੋਂ ਬਾਅਦ ਉਹ ਦਰਗਾਹ 'ਤੇ ਵੀ ਗਏ ਖਵਾਜਾ ਸਾਹਿਬ ਦੀ, ਜਿੱਥੇ ਦਰਗਾਹ ਸੀ ਉੱਥੇ ਵੀ ਜਾ ਕੇ ਮਾਫੀ ਮੰਗੀ। ਤਾਂ ਕੁਛ ਸਮੇਂ ਬਾਅਦ ਉਹਨਾਂ ਦਾ ਜਿਹੜਾ ਬੱਚਾ ਸੀ ਬਿਲਕੁਲ ਤੰਦਰੁਸਤ ਹੋ ਗਿਆ ਸੀ। ਤਾਂ ਮੈਂ ਇਸ ਚੀਜ਼ ਨੂੰ ਇਹ ਦੱਸਣਾ ਚਾਹੁੰਦਾ ਸੀ, ਮੇਰਾ ਇਹ ਕਾਰਨ ਸੀਗਾ ਕਿ ਵੀਡੀਓ ਬਣਾਉਣ ਦਾ ਮੇਰਾ ਪਰਪਸ ਇਹ ਸੀਗਾ ਕਿ ਤੁਸੀਂ ਇਸ ਤਰ੍ਹਾਂ ਦੀ ਜੇ ਕਿਸੇ ਨੇ ਗਲਤੀ ਕੀਤੀ ਆ, ਮੰਨ ਲਓ ਕੋਈ, ਜ਼ਰੂਰੀ ਨਹੀਂ ਹੈਗਾ ਕਿ ਹਰ ਵਾਰ ਕਿ ਖਵਾਜਾ ਪੀਰ ਜੀ ਹੀ ਨਾਰਾਜ਼ ਹੋਣ। ਕਈ ਵਾਰ ਕੀ ਕੀਤਾ ਜਾਂਦਾ ਆ, ਜਦੋਂ ਨਹਿਰ ਦੇ ਕੰਢੇ ਉੱਤੇ ਲੋਕ ਕੋਈ ਢਾਲਾ ਕਰਦੇ ਆ ਜਾਂ ਆਪਾਂ ਖਵਾਜਾ ਪੀਰ ਜੀ ਨੂੰ ਜਾਂ ਕੁਛ ਵੀ ਕੋਈ ਚੀਜ਼ ਹੈ, ਕੋਈ ਢਾਲਾ ਵੀ ਕਰਕੇ ਆਉਂਦਾ, ਹਰ ਇੱਕ ਚੀਜ਼ ਹੈ ਨਹਿਰ ਦੇ ਉੱਤੇ ਜਾ ਕੇ ਛੱਡੀ ਜਾਂਦੀ ਹੈ। ਕਈ ਵਾਰ ਕੋਈ ਭੂਤ ਚੜੇਲ ਬੰਨ੍ਹ ਕੇ ਸਿੱਟੇ ਜਾਂਦੇ ਆ। ਜ਼ਰੂਰੀ ਨਹੀਂ ਕਿ ਤੁਹਾਨੂੰ ਉਹ ਚੀਜ਼ਾਂ ਵੀ ਚਿੰਬੜ ਸਕਦੀਆਂ ਉੱਥੋਂ, ਉੱਥੋਂ ਉਹ ਚੀਜ਼ਾਂ ਵੀ ਮਗਰ ਲੱਗ ਸਕਦੀਆਂ। ਪਰ ਇਹ ਚੀਜ਼ ਜਿੰਨਾ ਚਿਰ ਤੁਸੀਂ ਇਸ ਚੀਜ਼ ਨੂੰ ਦਿਖਾਓਗੇ ਨਹੀਂ, ਜਿੰਨਾ ਚਿਰ ਇਹਦੇ ਬਾਰੇ ਪੁੱਛ ਨਹੀਂ ਕਢਾਓਗੇ ਤਾਂ ਨਹੀਂ ਪਤਾ ਚੱਲਦਾ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਰੱਖਣਾ ਆ। ਜੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਤੁਹਾਡੇ ਤੋਂ ਗਲਤੀ 'ਚ ਕੋਈ ਇੱਦਾਂ ਦਾ ਕੰਮ ਹੋ ਜਾਵੇ ਕਿ ਤੁਸੀਂ ਕਿਤੇ ਜਾ ਕੇ ਨਹਿਰ ਦੇ ਕੰਢੇ ਉੱਤੇ ਜੇ ਇਹੋ ਜਿਹਾ ਕੋਈ ਕਰਮ ਹੋ ਜਾਂਦਾ ਆ, ਤਾਂ ਤੁਸੀਂ ਜ਼ਿਆਦਾ ਭਟਕਣ ਦੀ ਲੋੜ ਨਹੀਂ। ਉਹ ਬੰਦਾ ਇਨਸਾਨ ਜ਼ਿਆਦਾ ਭਟਕਣਾ ਨਹੀਂ, ਅਗਰ ਨਹੀਂ ਚਾਹੁੰਦਾ ਤਾਂ ਉਹ ਜਾ ਕੇ ਇਸ ਚੀਜ਼ ਨੂੰ ਜਿਸ ਤਰ੍ਹਾਂ ਦੱਸਿਆ ਕਿ ਜਿੱਦਾਂ ਜਿਸ ਜਗ੍ਹਾ ਉੱਤੇ ਉਹਨੇ ਬਾਥਰੂਮ ਕੀਤਾ ਸੀ ਜਾਂ ਜਿਸ ਜਗ੍ਹਾ 'ਤੇ ਉਹਨੇ ਪਿਸ਼ਾਬ ਕੀਤਾ ਸੀ, ਉਸ ਜਗ੍ਹਾ 'ਤੇ ਜਾ ਕੇ ਮਾਫੀ ਮੰਗੇ ਔਰ ਮਾਫੀ ਮੰਗਣ ਤੋਂ ਬਾਅਦ ਜਿਹੜੀ ਉਹ ਖਵਾਜਾ ਪੀਰ ਜੀ ਦਾ ਦਲੀਆ ਅਤੇ ਨਿਆਜ਼ ਬਣਾ ਕੇ ਜ਼ਰੂਰ ਦੇਵੇ। ਅਤੇ ਜੇ ਉਹ ਬੱਚਾ ਫਿਰ ਵੀ ਤੰਦਰੁਸਤ ਨਹੀਂ ਹੁੰਦਾ, ਉਹਨੂੰ ਲੱਗਦਾ ਕਿ ਨਹੀਂ ਹੁੰਦਾ, ਫਿਰ ਭਾਵੇਂ ਪੁੱਛ ਕਢਾ ਕੇ ਉਹ ਪਤਾ ਕਰਵਾ ਸਕਦੇ। ਵੈਸੇ ਤਾਂ ਅੱਧੇ ਜਿਹੜੇ ਕੇਸ ਹੈ ਇੱਥੇ ਸੋਲਵ ਤੁਹਾਡਾ ਹੋ ਜਾਏਗਾ। ਬਾਕੀ ਕੋਈ ਤੁਹਾਡੇ ਆਸ-ਪਾਸ ਜਾਂ ਕੋਈ ਫੱਕਰ ਫਕੀਰ ਹੋਵੇ ਜਿਹੜੇ ਇਸ ਚੀਜ਼ ਨੂੰ ਦੇਖ ਸਕਦੇ ਹੋਣ ਜਾਂ ਦੇਖ ਕੇ ਤੁਹਾਨੂੰ ਦੱਸ ਸਕਣ, ਤਾਂ ਤੁਸੀਂ ਇਸ ਚੀਜ਼ ਬਾਰੇ ਜ਼ਰੂਰ ਪੁੱਛ ਪੜਤਾਲ ਕਰਕੇ ਹੀ ਇਹਦੀ ਜਾਂਚ ਕਰਵਾਇਓ ਕਿ ਉਸੇ ਤਰ੍ਹਾਂ ਕਿ ਇਹਦੇ ਨਾਲ ਮਸਲਾ ਜਿਹੜਾ ਤੁਹਾਡਾ ਇੱਦਾਂ ਹੀ ਹੱਲ ਹੋਣਾ ਆ। ਪਰ ਗਲਤੀ ਕਦੀ ਜ਼ਿੰਦਗੀ ਦੇ ਵਿੱਚ ਇਹ ਕਰਨੀ ਨਹੀਂ ਤੁਸੀਂ ਕਦੀ ਆਉਣ ਵਾਲੇ ਸਮੇਂ ਦੇ ਵਿੱਚ ਵੀ, ਜਾਂ ਕੋਈ ਜਾਂ ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ, ਬੱਚੇ ਨੂੰ ਵੀ ਹਮੇਸ਼ਾ ਇਹੀ ਚੀਜ਼ ਸਿਖਾਉਣੀ ਹੈ ਕਿ ਨਹਿਰ ਦੇ ਕੰਢੇ 'ਤੇ ਜਾ ਕੇ ਕਦੀ ਪਿਸ਼ਾਬ ਨਹੀਂ ਕਰਨਾ। ਅਤੇ ਜਾਂ ਕੋਈ ਹੋਰ ਵੀ ਤੁਹਾਡਾ ਕੋਈ ਸੱਜਣ ਮਿੱਤਰ ਹੋਵੇ ਜਿਹਨੂੰ ਨਹੀਂ ਪਤਾ ਹੋਵੇ, ਉਹਨੂੰ ਵੀ ਇਸ ਚੀਜ਼ ਬਾਰੇ ਤੁਸੀਂ ਜਾਣਕਾਰੀ ਅਤੇ ਜਾਗਰੂਕਤਾ ਜ਼ਰੂਰ ਕਰਵਾਓ, ਕਿਉਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਣ ਤੋਂ ਬਾਅਦ ਪਤਾ ਲੱਗਦਾ, ਫਿਰ ਉਹ ਕਈ ਵਾਰ ਗੱਲ ਬਹੁਤ ਉੱਪਰ ਨਿਕਲ ਜਾਂਦੀ ਆ। ਸੋ ਦੋਸਤੋ, ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰ ਦੇਣਾ, ਕਿਉਂ ਕਰਕੇ ਸਾਰੇ ਇੱਦਾਂ ਦੀ ਕੋਈ ਗਲਤੀ ਨਾ ਕਰ ਸਕਣ, ਅਗਰ ਕਿਸੇ ਤੋਂ ਹੋਈ ਤਾਂ ਭੁੱਲ ਬਖਸ਼ਾ ਸਕਣ। ਤਾਂ ਦੋਸਤੋ, ਮੇਰਾ ਮਕਸਦ ਇਹੀ ਸੀ ਕਿ ਇਹ ਵੀਡੀਓ ਪਾਉਣ ਦਾ ਕਿ ਤੁਹਾਨੂੰ ਇਸ ਬਾਰੇ ਜਾਗਰੂਕ ਕਰਾਇਆ ਜਾਵੇ। ਤਾਂ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।